ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ। ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਬਿਲਡਿੰਗਾਂ ਬਣਾਈਆਂ, ਕਿਸੇ ਨੇ ਪੈਲਸ ਬਣਾ ਲਿਆ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ ਤਹਿਤ ਹੁਣ ਤੱਕ ਪੁਲਿਸ ਨੇ 17,444 FIR ਦਰਜ ਕੀਤੀਆਂ ਨੇ, 27,087 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਖਤ ਹੁਕਮਾਂ ਅਨੁਸਾਰ ਨਸ਼ਾ ਤਸਕਰਾਂ ਤੇ ਬੁਲਡੋਜ਼ਰ ਐਕਸ਼ਨ ਕੀਤਾ ਜਾ ਰਿਹਾ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲਾਂ ਨੂੰ ਵੀ ਢਹਿ ਢੇਰੀ ਕੀਤਾ ਜਾ ਰਿਹਾ ਹੈ।
ਪੰਜਾਬ ਪੁਲਿਸ ਬਿਲਕੁਲ ਵਚਨਬੱਧ ਹੈ and we are totally dedicated ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਵਾਰ ਅਗੇਂਸਟ ਡਰੱਗਸ ਹੈ, ਇਹਨੂੰ ਅਸੀਂ ਕਾਮਯਾਬ ਬਣਾਵਾਂਗੇ ਐਂਡ ਬਿਲਕੁਲ ਸਿੰਸੀਅਰਲੀ ਐਂਡ ਫੁੱਲ ਐਫਰਟਸ ਦੇ ਨਾਲ, with the help of public support, ਅਸੀਂ ਇਹਨੂੰ ਸਕਸੈਸਫੁਲ ਬਣਾਵਾਂਗੇ।
ਪਿਛਲੇ ਦਿਨੀ ਪੰਜਾਬ ਅੰਦਰ ਭਾਰੀ ਬਾਰਿਸ਼ਾਂ ਪੈਣ ਕਰਕੇ ਗਵਾਂਢੀ ਸੂਬਾ ਪਹਾੜੀ ਇਲਾਕੇ 'ਚ ਭਾਰੀ ਪਾਣੀ ਆਉਣ ਕਰਕੇ ਹਰੀਕਾ ਦਰਿਆ ਤੇ ਬਿਆਸ ਦਰਿਆ ਦੇ ਕੰਢੇ ਦੇ ਨੀਵੇਂ ਇਲਾਕੇ ਮੰਡ ਏਰੀਏ 'ਚ ਭਾਰੀ ਪਾਣੀ ਆਉਣ ਕਰਕੇ ਹਜ਼ਾਰਾਂ ਏਕੜ ਦੇ ਲੋਕਾਂ ਦੀ ਫਸਲ ਡੁੱਬ ਗਈ, ਘਰ ਡੁੱਬ ਗਏ, ਡੰਗਰ ਪਸ਼ੂ ਕਾਫੀ ਨੁਕਸਾਨ ਹੈ। ਜਿਨ੍ਹਾਂ ਵੇਖਦਿਆਂ ਹੋਇਆਂ ਅੱਜ Dainik Savera ਟੀਮ ਅਤੇ Dainik Savera ਦੇ ਮਾਲਕ ਸੀਤਲ ਵਿਜ ਵੱਲੋਂ ਜਿਹੜਾ ਅੱਜ ਲੋੜਵੰਦ ਪਰਿਵਾਰਾਂ ਨੂੰ ਬਾਬਾ ਹੀਰਾ ਸਿੰਘ ਤੇ ਬਾਬਾ ਗੋਰਾ ਜੀ ਦੇ ਸਾਥ ਦੇ ਨਾਲ ਸਮਾਨ ਵੰਡਣ ਲਈ ਇੱਥੇ ਆਏ ਆ। ਵੇਖਣਾ ਵੀ ਸਮਾਨ ਜਿਹੜੇ ਲੋੜਵੰਦ ਲੋਕਾਂ ਨੂੰ ਉਹਨਾਂ ਨੂੰ ਦਿੱਤਾ ਜਾ ਰਿਹਾ। ਲੋਕਾਂ ਦੀ ਮੰਗ ਆ ਵੀ ਜਿਹੜੇ ਹੁਣ ਤੇ ਸਮਾਨ ਤੇ ਰਾਸ਼ਨ ਲੋਕਾਂ ਨੂੰ ਮਿਲ ਗਿਆ, ਪਰ ਆਉਣ ਵਾਲੇ ਦਿਨਾਂ ਜਿਹੜਾ ਪਿੰਡਾਂ ਵਿੱਚ ਜਿਹੜਾ ਖੇਤਾਂ 'ਚ ਰੇਤਾ ਚੁਕਾਉਣ ਵਾਸਤੇ ਡੀਜ਼ਲ, ਦਵਾਈਆਂ ਅਤੇ ਲੋੜੀਂਦਾ ਸਮਾਨ ਦੇਣਾ ਚਾਹੀਦਾ ਹੈ। ਦੂਸਰੀ ਗੱਲ ਇਹ ਕਹੀ ਗਈ ਹੈ ਵੀ ਜਿਹੜਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਪ੍ਰਤੀ ਏਕੜ ਦੇ ਹਿਸਾਬ ਨਾਲ ਘੱਟੋ ਘੱਟ 70,000 ਰੁਪਈਆ ਪ੍ਰਤੀ ਏਕੜ ਮਿਲਣਾ ਚਾਹੀਦਾ, ਜਿਹੜੀ ਸਰਕਾਰ ਜਿਹੜੀ ਆ 20,000 ਤੋਂ ਵੱਧ ਨਹੀਂ ਦੇ ਰਹੀ। ਪਰ ਇਹ ਕੇਂਦਰ ਸਰਕਾਰ ਨੂੰ ਵੀ ਚਾਹੀਦਾ, ਮੂੰਹ ਖੋਲ੍ਹਣਾ ਚਾਹੀਦਾ ਵੀ ਬਾਕੀਆਂ ਨੂੰ ਤੁਸੀਂ ਹਜ਼ਾਰਾਂ ਕਰੋੜ ਦੇਤਾ, ਪੰਜਾਬ ਲਈ ਕਿਉਂ ਵਿਤਕਰਾ ਕੀਤਾ? ਇਸ ਸੰਬੰਧੀ ਬਾਬਾ ਜੀ ਅੱਗੇ ਆਪਣੇ ਗੋਰਾ ਜੀ ਨਾਲ ਗੱਲ ਕਰਦੇ। ਬਾਬਾ ਜੀ, ਤੁਹਾਡਾ ਪਹਿਲਾਂ ਬਹੁਤ ਬਹੁਤ ਧੰਨਵਾਦ, ਤੁਹਾਡੇ ਸਹਿਯੋਗ ਦੇ ਨਾਲ ਜਿਹੜਾ ਕੰਮ ਹੋ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਧੰਨਵਾਦ ਸਮੂਹ ਸੰਗਤ ਦਾ ਜੀ। ਅਸੀਂ ਤਾਂ ਬਸ ਲੈ ਕੇ ਆਉਂਦੇ ਹਾਂ ਤੇ ਲੈ ਕੇ ਜਾਂਦੇ ਹਾਂ, ਸਮੂਹ ਸੰਗਤ ਹੀ ਕਰ ਰਹੀ। ਤੇ ਅੱਜ Dainik Savera ਟੀਮ ਸੀਤਲ ਵਿਜ ਜੀ ਹੋਣਾ ਵੱਲੋਂ ਵੀ ਮਦਦ ਭੇਜੀ ਗਈ, ਕਿਉਂਕਿ ਕਾਫੀ ਦਿਨਾਂ ਤੋਂ ਉਹਨਾਂ ਨਾਲ ਸਾਡੀ ਗੱਲਬਾਤ ਹੁੰਦੀ, ਕੰਟੈਕਟ ਹੋ ਰਿਹਾ ਸੀ ਸਰਦਾਰ ਭਗਵੰਤ ਸਿੰਘ ਜੀ ਹੋਣਾ ਦੇ ਥਰੂ। ਤੇ ਉਹਨਾਂ ਮੈਨੂੰ ਇਹ ਵੀ ਕਿਹਾ ਸੀ ਕਿ ਜਦੋਂ ਪਾਣੀ ਹੁੰਦਾ ਹੈ ਪ੍ਰੋਪਰ ਠੀਕ ਹੁੰਦਾ ਹੈ, ਸੁੱਕਦਾ ਹੈ, ਤੇ ਅਸੀਂ ਡੀਜ਼ਲ ਵਗੈਰਾ ਦੀ ਬੇਨਤੀ ਕੀਤੀ ਸੀ। ਉਹ ਕਹਿੰਦੇ ਸੀ ਕਿ ਅਸੀਂ ਉਹ 'ਚ ਵੀ ਜਿੰਨਾ ਯੋਗਦਾਨ ਪਾਵਾਂਗੇ ਆਪਣੇ ਯੋਗ। ਤੇ ਜਿਹੜੀ ਤੁਸੀਂ ਗੱਲ ਕਹੀ ਬਾਰਿਸ਼ਾਂ ਕਾਰਨ, ਬਾਰਿਸ਼ਾਂ ਦਾ ਤਾਂ ਇੱਕ ਬਹਾਨਾ ਬਣਿਆ ਹੈ ਇਹ ਆਪਾਂ, ਕਿਉਂਕਿ ਸਰਕਾਰ, ਮੈਂ ਕਿਸੇ ਸਰਕਾਰ ਨੂੰ ਨਹੀਂ ਕਹਿ ਰਿਹਾ, ਕਿਉਂਕਿ ਇਹ ਜਿਹੜੇ ਫਲੱਡ ਹੈ ਨਾ, ਇਹ ਰੱਬ ਵੱਲੋਂ ਨਹੀਂ, ਮੈਨ ਮੇਡ ਆ ਜੀ। ਇੱਕ ਬੇਨਤੀ ਹੈ ਮੇਰੀ, ਪ੍ਰਵਾਨ ਕਰਿਓ ਕਿ ਪਾਣੀ ਅੱਗੇ ਵੀ, ਬਾਰਿਸ਼ਾਂ ਅੱਗੇ ਵੀ ਇੰਨੀਆਂ ਹੀ ਹੁੰਦੀਆਂ ਸੀ, ਪਰ ਇੱਕ ਪੰਜਾਬ ਨੂੰ ਡੁਬਾਉਣ ਦੀ ਜਿਹੜੀਆਂ ਸਾਜ਼ਿਸ਼ਾਂ ਚੱਲ ਰਹੀਆਂ ਹੈ, ਇਹ ਸਰਕਾਰਾਂ ਵੱਲੋਂ ਹੀ ਹੁੰਦੀਆਂ ਨੇ। ਬਾਕੀ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਕੋਈ ਸੈਂਟਰ ਜਾਂ ਕੇਂਦਰ ਸਰਕਾਰ ਜਿਹੜੀ ਆ ਕਿ ਆਪਣੇ ਤੱਕ ਨਹੀਂ ਪਹੁੰਚ ਚੰਗੀ ਤਰ੍ਹਾਂ ਕਰ ਪਾ ਰਹੀ, ਕੋਈ ਨਹੀਂ, ਇਹ ਖਾਲਸਾ ਹੈ, ਪੰਜਾਬ ਹੈ, ਪੰਜਾਬ ਆਪਣੇ ਸਿਰ 'ਤੇ ਹੀ ਉੱਠਦਾ ਹੈ। ਇਹ ਸ਼ੁਰੂ ਤੋਂ ਹੀ ਹੁੰਦਾ, ਅੱਜ ਦੀ ਨਹੀਂ ਗੱਲ ਇਹ। ਇਹ ਜੇ 88 ਵਿੱਚ ਆਏ ਸੀ ਤੇ 47 ਵਿੱਚ ਵੀ ਪੰਜਾਬ ਜਦੋਂ ਬਣਿਆ ਹੈ, ਉਦੋਂ ਵੀ 88 ਵਿੱਚ ਵੀ ਹੜ੍ਹ ਆਇਆ। ਕਰੋਨਾ ਟਾਈਮ ਹੀ ਆਪਾਂ ਦੇਖ ਲਈਏ, ਲੋਕਡਾਊਨ ਵਗੈਰਾ 'ਚ ਕੀ ਹਾਲ ਹੋਏ, ਪੰਜਾਬ ਆਪਣੇ ਸਿਰ 'ਤੇ ਹੀ ਉੱਠਿਆ ਹੈ। ਤੇ ਅੱਜ ਵੀ ਸਾਰੀ ਸੰਗਤ ਇਹਨਾਂ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੇ ਨਾਲ ਹੈ।
ਹੁਣ ਕਿਹੜੀ ਚੀਜ਼ ਦੀ ਖਾਸ ਜਿਹੜੀ ਲੋੜ ਆ? ਪਾਣੀ ਉਤਰ ਗਿਆ ਦਰਿਆ 'ਚ, ਲੋਕਾਂ ਨੂੰ ਕਾਫੀ ਰਾਹਤ ਮਿਲੀ ਆ, ਔਰ ਕਿਹੜੀ ਕਿਹੜੀ ਚੀਜ਼ ਦੀ ਮੇਨ ਲੋੜ ਆ?
ਮੇਨ ਸਭ ਤੋਂ ਜਿਹੜੀ ਲੋੜ ਹੈ ਵੈਟਨਰੀ ਡਾਕਟਰਸ, ਮੈਡੀਸਨ ਦੀ ਤੇ ਹਿਊਮਨ ਡਾਕਟਰਸ ਜਿਹੜੇ ਮੇਨ ਇਹਨਾਂ ਦੀ ਲੋੜ ਆ। ਸਾਡੇ ਕੋਲ ਵੀ ਵੈਟਨਰੀ ਤੇ ਦੂਜੇ ਦੋਵੇਂ ਡਾਕਟਰ ਵੀ ਨੇ ਤੇ ਮੈਡੀਸਨਸ ਵੀ ਨੇ ਕੰਪਲੀਟ ਹੀ, ਮੀਨਸ ਕਿ ਸਾਰੀਆਂ ਹੀ। ਮੇਨ ਮੈਡੀਸਨ ਦੀ ਤੇ ਹੈਗੀ ਹੈਗੀ, ਕਿਉਂਕਿ ਤੁਸੀਂ ਜਦੋਂ ਐਂਟਰ ਕੀਤੇ ਆਪਾਂ ਕਿੰਨੀ ਗੰਦੀ ਸਮੈਲ ਆਈ ਸੀ, ਤੇ ਸਾਨੂੰ ਇੱਧਰ ਐਂਟਰ ਹੋਏ ਨੂੰ ਅਜੇ ਅੱਧਾ ਘੰਟਾ ਹੀ ਹੋਇਆ ਤੇ ਸਾਡੇ ਪੈਰਾਂ ਵਿੱਚ ਨਾ ਖਾਰਸ਼ ਹੋਣੀ ਸ਼ੁਰੂ ਹੋ ਗਈ ਆ। ਤੇ ਦੂਜੀ ਲੋੜ ਜਦੋਂ ਇਹ ਪਾਣੀ ਘਟਦਾ ਹੈ, ਡੀਜ਼ਲ, ਬੀ ਤੇ ਖਾਦ ਦੀ। ਸੋ ਸਾਰੀ ਸੰਗਤ ਦੇ ਚਰਨਾਂ 'ਚ ਤੁਹਾਡੇ Dainik Savera ਚੈਨਲ ਦੇ ਥਰੂ ਇਹ ਬੇਨਤੀ ਹੈ ਸਾਰੀ ਸੰਗਤ ਨੂੰ ਕਿ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਤੁਸੀਂ ਇੱਥੇ ਆਏ ਜੀ Dainik Savera ਟੀਮ ਦੇ ਵੱਲੋਂ, ਤੁਸੀਂ ਪਹੁੰਚ ਕੀਤੀ ਆ, ਤੁਹਾਨੂੰ ਕਿਸ ਤਰ੍ਹਾਂ ਜ਼ਿਆਦਾ Dainik Savera ਟੀਮ ਵੱਲੋਂ ਕਿੰਨਾ ਕੁ ਸਹਿਯੋਗ ਮਿਲਿਆ ਜੀ?
ਮੈਨੂੰ ਮੇਰੇ ਵੱਲੋਂ ਮੇਰੇ ਬਾਊ ਜੀ ਨੇ ਸਪੈਸ਼ਲ, ਸੀਤਲ ਵੀਰ ਜੀ ਨੇ ਸਪੈਸ਼ਲ ਭੇਜਿਆ। ਕਹਿੰਦੇ ਤੁਸੀਂ ਅੱਜ ਜਾਓ, ਤੁਹਾਨੂੰ ਇੱਕ ਗੱਡੀ ਦੇ ਕੇ ਭੇਜਦਾ ਵਾਂ ਮੈਂ। ਉਹਨਾਂ ਨੇ ਮੈਨੂੰ ਸਪੈਸ਼ਲ ਗੱਡੀ ਦੇ ਕੇ ਭੇਜਿਆ, ਉਹਦੇ ਵਿੱਚ ਰਾਸ਼ਨ, ਰਸਤ, ਬਹੁਤ ਚੀਜ਼ਾਂ ਭੇਜੀਆਂ। ਉਹਨਾਂ ਨੇ ਕਿਹਾ ਉੱਥੋਂ ਦਾ ਮੌਕੇ ਦਾ ਜਾਇਜ਼ਾ ਲੈ ਕੇ ਆਓ ਕਿ ਉੱਥੇ ਹੈ ਕੀ ਆ, ਕਿਹੜੀ ਚੀਜ਼ ਦੀ ਅੱਗੇ ਦਿੱਕਤ ਆਉਣ ਡਈ ਆਪਾਂ ਨੂੰ, ਔਰ ਚੀਜ਼ ਉਹ ਬੰਦੇ ਨੂੰ ਮਿਲਣੀ ਚਾਹੀਦੀ ਆ ਜਿਹਨੂੰ ਜਿਹਨੂੰ ਜ਼ਰੂਰਤ ਆ।
ਲੋੜਵੰਦ ਜਿਹੜਾ ਵਾ ਉਹਨੂੰ ਹੀ ਚੀਜ਼ ਦਿੱਤੀ ਜਾਵੇ। ਔਰ ਆਪਾਂ ਬਿਲਕੁਲ ਲਾਸਟ ਤੇ, ਜਿੱਥੋਂ ਤੱਕ ਲਾਸਟ ਆਪਾਂ ਨੂੰ ਮੌਕਾ ਮਿਲਿਆ, ਬਿਲਕੁਲ ਦਰਿਆ ਦੇ ਕੰਢੇ ਤੱਕ ਆਪਾਂ ਪਹੁੰਚੇ ਹਾਂ, ਉੱਥੋਂ ਤੱਕ ਉਹਨਾਂ ਹਰੇਕ ਲੋੜਵੰਦ ਬੰਦੇ ਨੂੰ ਚੀਜ਼ ਦਿੱਤੀ ਹੈ ਜਿਹਨੂੰ ਜ਼ਰੂਰਤ ਸੀਗੀ।
ਮੁਸਲਮਾਨ ਭਾਈਚਾਰੇ ਦਾ ਧੰਨਵਾਦ ਕਰਦੇ।
ਉਦੋਂ ਬਾਅਦ ਦੇ ਵਿੱਚ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਸਾਡੀ ਟੀਮ ਵੱਲੋਂ ਇਹ ਆ ਵੀ ਜਿੰਨੀ ਵੀ ਜ਼ਰੂਰਤ ਹੋਊਗੀ ਵੱਧ ਤੋਂ ਵੱਧ ਅਸੀਂ, ਸਾਡਾ Dainik Savera, ਸ਼ੀਤਲ ਵਿਜ ਜੀ, ਸਾਡਾ ਸ਼ੀਤਲ ਗਰੁੱਪ, ਮਤਲਬ ਸਾਡਾ ਬਹੁਤ ਤਕੜਾ ਗਰੁੱਪ ਹੈਗਾ ਜਲੰਧਰ ਦਾ, ਤੇ ਉਹ ਅਸੀਂ ਜਿੱਥੇ ਵੀ ਸਾਡੀ ਜ਼ਰੂਰਤ ਪਊਗੀ ਅਸੀਂ ਹਰ ਟਾਈਮ ਤੁਹਾਡੀ ਮਤਲਬ ਸੰਗਤ ਦੇ ਨਾਲ ਖੜ੍ਹੇ ਹਾਂ। ਬਾਊ ਜੀ ਵੱਲੋਂ ਫੁੱਲ ਸਾਨੂੰ ਸਪੋਰਟ ਆ।
ਜੀ, ਤੁਸੀਂ ਆਮ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਮੇਨ ਆਗੂ ਦੇ, ਕੀ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਜਿਸ ਤਰ੍ਹਾਂ Dainik Savera ਟੀਮ ਇੱਥੇ ਸਵੇਰ ਤੋਂ ਆਈ ਹੋਈ ਹੈ?
ਦੇਖੋ ਜੀ, ਮੈਂ ਇਹ ਜਿਹੜੀ ਸੇਵਾ ਆਈ ਆ, ਇਹ ਸਾਡੇ Dainik Savera ਦੇ ਸ਼ੀਤਲ ਵੀਰ ਜੀ ਵੱਲੋਂ ਭੇਜੀ ਗਈ ਆ, ਝੂਲਣਾ ਮਹਿਲ ਵਾਲਿਆਂ ਦੇ ਅੰਡਰ, ਸਾਡੇ ਮੀਡੀਆ ਜਿਹੜੇ ਸਾਰੇ ਭਰਾਵਾਂ ਦੇ ਅੰਡਰ ਭੇਜੀ ਗਈ ਆ ਔਰ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਬੜੀ ਖੁਸ਼ੀ ਹੁੰਦੀ ਆ ਕਿ ਪੰਜਾਬ ਵਿੱਚ ਹਾਲਾਤ ਜ਼ਰੂਰ ਇਹ ਲੋਕਾਂ ਨਾਲ ਮਾੜੇ ਹੋਏ ਆ, ਪਰ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ, NGO ਜਿਹੜੀਆਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਲੋਕਾਂ ਦਾ ਸਾਥ ਦੇ ਰਹੀਆਂ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਵੀ ਦਿਨ ਰਾਤ ਲੋਕਾਂ ਦੇ ਨਾਲ ਖੜ੍ਹੀ ਆ ਔਰ ਵੱਧ ਤੋਂ ਵੱਧ ਜਿਹੜਾ ਲੋਕਾਂ ਨੂੰ ਜਿਹੜੀ ਸਹੂਲਤ ਦੇ ਰਹੀ ਆ। ਔਰ ਮੈਂ ਇਸ Dainik Savera ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੋ ਕਹਿਣਾ ਚਾਹਾਂਗੀ ਕਿ ਅਸੀਂ ਇਹਨਾਂ ਲੋਕਾਂ ਦੇ ਨਾਲ ਦਿਨ ਰਾਤ ਆਉਣ ਵਾਲੇ ਟਾਈਮ ਵਿੱਚ ਵੀ ਖੜ੍ਹੀ ਹੈ।
ਤੁਸੀਂ Dainik Savera ਟੀਮ ਦਾ ਪਤਾ ਕਰ ਰਹੇ ਹੋ।
ਮੈਂ Tarn Taran ਤੋਂ ਜਸਵਿੰਦਰ ਗਲੋਤਰਾ, Dainik Savera ਦੇ ਮੈਂ ਪ੍ਰੈਸ ਰਿਪੋਰਟਿੰਗ ਦੀ ਸੇਵਾ ਨਿਭਾ ਰਿਹਾ ਵਾਂ। ਅੱਜ ਮੈਨੂੰ ਸਵੇਰੇ ਉੱਥੋਂ ਜਲੰਧਰ ਆਫਿਸ ਤੋਂ ਫੋਨ ਆਇਆ ਕਿ ਆਪਣੀ ਟੀਮ ਭਗਵੰਤ ਜੀ ਵੱਲੋਂ ਇੱਕ ਗੱਡੀ ਭੇਜੀ ਗਈ ਹੈ ਰਾਸ਼ਨ ਦੀ, ਉਹ ਜਾ ਕੇ ਤੇ ਉਹਨਾਂ ਦੇ ਨਾਲ ਦਰਿਆ ਵਾਲੇ ਉਸ ਖੇਤਰ 'ਚ ਜਾਓ ਜਿੱਥੇ ਕਿ ਹੜ੍ਹਾਂ ਦੇ ਨਾਲ ਬਹੁਤ ਜ਼ਿਆਦਾ ਲੋਕੀ ਪ੍ਰਭਾਵਿਤ ਹੋਏ ਆ ਤੇ ਘਰ ਘਰ ਜਾ ਕੇ ਉਹ ਆਪਾਂ ਰਾਸ਼ਨ ਉੱਥੇ ਪਹੁੰਚਾਉਣਾ ਵਾ। ਤੇ ਮੈਂ ਇੱਥੇ ਇਹਨਾਂ ਦੇ ਕੋਲ ਭਗਵੰਤ ਜੀ ਕੋਲ ਪਹੁੰਚਿਆ, ਨਾਲ ਮੇਰੇ ਅੰਜੂ ਵਰਮਾ ਜੀ, Tarn Taran ਜ਼ਿਲ੍ਹਾ ਆਮ ਆਦਮੀ ਪਾਰਟੀ ਦੇ ਜਨਰਲ ਸੈਕਟਰੀ ਉਹ ਆਏ ਆ, ਹੋਰ ਸਾਡੇ ਪਨੀਤ ਜੀ ਆਏ ਆ, ਜਸਬੀਰ ਸਿੰਘ ਲੱਡੂ ਜੀ ਆਏ ਆ। ਅਸੀਂ ਸਾਰਿਆਂ ਨੇ ਇੱਥੇ ਆਣ ਕੇ ਭਗਵੰਤ ਜੀ ਨਾਲ, ਬਾਕੀ ਆ ਝੂਲਣੇ ਸਾਹਿਬ ਵਾਲੇ ਬਾਬਾ ਜੀ ਆ, ਉਹਨਾਂ ਦੇ ਪੂਰੇ ਸਹਿਯੋਗ ਦੇ ਨਾਲ ਅਸੀਂ ਐ ਬਾਰਡਰ ਦੇ ਆਪਣਾ ਦਰਿਆ ਦੇ ਕੰਢੇ 'ਤੇ ਜਿੱਥੇ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਆ, ਉਹਨਾਂ ਤੱਕ ਪਹੁੰਚ ਕੇ ਇਹ ਜਿਹੜੀ ਮਦਦ ਰਸਦ ਆਈ ਆ ਪਹੁੰਚਾ ਰਹੇ ਆ। ਤੇ ਮੈਂ Dainik Savera ਵੱਲੋਂ, ਸ਼੍ਰੀ ਸ਼ੀਤਲ ਵਿਜ ਜੀ ਵੱਲੋਂ, ਸ਼੍ਰੀ ਅਭਿਸ਼ੇਕ ਵਿਜ ਜੀ ਵੱਲੋਂ ਇਹ ਲੋਕਾਂ ਨੂੰ ਇਹ ਪੂਰਨ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਉਹਨਾਂ ਦੀ ਹਰ ਤਰ੍ਹਾਂ ਦੇ ਨਾਲ ਮਦਦ ਕਰਨ ਲਈ ਉਹਨਾਂ ਦੇ ਨਾਲ ਖੜ੍ਹੇ ਆ। ਇਹ ਬਾਅਦ ਦੇ ਵਿੱਚ ਜਿਹੜੀ ਡੀਜ਼ਲ ਦੀ, ਦਵਾਈਆਂ ਦੀ, ਹੋਰ ਵੀ ਜੋ ਜ਼ਰੂਰਤ ਪਊਗੀ ਉਹੀ ਸਾਰੀ ਬਾਊ ਜੀ ਤੱਕ ਇਹ ਗੱਲ ਪਹੁੰਚਾਵਾਂਗੇ ਤੇ ਵੱਧ ਤੋਂ ਵੱਧ ਮਦਦ ਇੱਥੇ ਲੈ ਕੇ ਆਵਾਂਗੇ ਤੇ ਉਹ ਲੋਕਾਂ ਤੱਕ ਤਾਂ ਕਿ ਉਹਨਾਂ ਨੂੰ ਮਿਲ ਸਕੇ ਤੇ ਲੋਕਾਂ ਨੂੰ ਉਹਦਾ ਲਾਭ ਹੋ ਸਕੇ।
ਹੁਣ ਇਹ ਆ ਵੀ ਜਿਹੜਾ ਅੱਜ ਜਿਹੜਾ ਮੰਡ ਏਰੀਆ ਪ੍ਰਭਾਵ ਦੇ ਏਰੀਏ 'ਚ ਰਾਸ਼ਨ Dainik Savera ਟੀਮ ਵੱਲੋਂ ਵੰਡਿਆ ਜਾ ਰਿਹਾ, ਉਹ ਤੋਂ ਲੋਕੀ ਪ੍ਰਭਾਵਿਤ ਹੈ, ਕੋਟ ਕੋਟ ਧੰਨਵਾਦ ਵੀ ਕਰ ਰਹੇ ਆ। Tarn Taran ਤੋਂ ਜਸਵੀਰ ਲੱਡੂ, Dainik Savera ਟੀਵੀ, Tarn Taran.